आओ जी मित्रों, Jadi Buti Rasayan Singh में स्वागत है जी। आज जो जानकारी है जी, वो अपनी जानकारी ਹੈ ਜੀ, ਅਵਪਿੱਤੀਕਰ ਚੂਰਨ ਜਾਂ ਉਹਦਾ ਜਿਹੜਾ ਫਾਰਮੂਲਾ ਜੀ, ਕੀ ਕੀ ਉਹਦੇ ਵਿੱਚ ਔਸ਼ਧੀਆਂ ਨੇ ਜਿਹੜੀਆਂ ਔਰ ਕਿੱਦਾਂ ਇਹਨੂੰ ਤਿਆਰ ਕਰਨਾ ਹੈ, ਉਸ ਹਵਾਲੇ ਤੋਂ ਜਾਣਕਾਰੀ ਹੈ ਜੀ। ਅਵਪਿੱਤੀਕਰ ਚੂਰਨ ਦੀ ਜਿਹੜੀ ਸਮੱਗਰੀ ਹੈ ਜੀ, ਗੌਰ ਨਾਲ ਸੁਣੋ ਮੇਰੇ ਵੀਰੋ, ਭੈਣੋ, ਭਰਾਵੋ। ਇਹਦੇ ਵਿੱਚ ਲੈਣਾ ਜੀ ਹਰੜ, ਬਹੇੜਾ, ਆਮਲਾ। ਠੀਕ ਹੈ ਜੀ, ਹਰੜ, ਬਹੇੜਾ, ਆਮਲਾ ਔਰ ਤੇਜ ਪੱਤਰ, ਛੋਟੀ ਇਲਾਇਚੀ ਦੇ ਬੀਜ ਲੈਣੇ ਨੇ ਜੀ, ਛਿਲਕਾ ਨਹੀਂ ਲੈਣਾ ਮਹਾਰਾਜ। ਬਾਇਬੜਿੰਗ, ਨਾਗਰ ਮੋਥਾ, ਸੌਂਠ, ਇਹਨੂੰ ਸੁੰਢ ਕਹਿੰਦੇ ਨੇ ਜੀ, ਕਾਲੀ ਮਿਰਚ, ਮਘਾਂ। ਇਹ ਸਾਰੀ ਸਮੱਗਰੀ ਇੱਕ ਇੱਕ ਤੋਲਾ ਲੈਣੀ ਹੈ ਜੀ। ਠੀਕ ਹੋ ਗਿਆ ਜੀ। ਤੇ ਉਹ ਤੋਂ ਬਾਅਦ ਹੈ ਜੀ ਲੌਂਗ ਲੈਣੇ ਨੇ 100 ਗ੍ਰਾਮ ਔਰ ਨਸੌਤ ਲੈਣੀ ਹੈ ਜੀ 400 ਗ੍ਰਾਮ, ਮਿਸ਼ਰੀ ਲੈਣੀ ਹੈ ਜੀ 600 ਗ੍ਰਾਮ। ਠੀਕ ਹੋ ਗਿਆ ਜੀ। ਇਹਨਾਂ ਸਾਰਿਆਂ ਨੂੰ ਕੁੱਟ ਕੇ, ਕੱਪੜ ਛਾਣ ਕਰਕੇ ਫਿਰ ਇਹਦਾ ਵਜ਼ਨ ਕਰਨਾ ਜੀ। ਬਰਾਬਰ ਵਜ਼ਨ ਰੱਖਣਾ ਜੀ। ਚੂਰਨ ਬਣਾਉਂਦੇ ਸਮੇਂ ਇਹ ਅਣਗਹਿਲੀ ਕਦੇ ਵੀ ਨਹੀਂ ਕਰਨੀ ਵੀ ਪਹਿਲਾਂ ਵਜ਼ਨ ਸਹੀ ਲੈ ਕੇ ਤੁਸੀਂ ਬਾਅਦ ਵਿੱਚ ਇਹਨੂੰ ਕੁੱਟ ਪੀਸਦੇ ਹੋ ਤਾਂ ਇਹਦੀ ਜਿਹੜੀ ਮਾਤਰਾ ਦੇ ਵਿੱਚ ਗੜਬੜ ਹੋ ਜਾਂਦੀ ਹੈ। ਜਿਵੇਂ ਹਰੜ, ਬਹੇੜਾ, ਆਮਲਾ ਲੈ ਲਿਆ 10-10 ਗ੍ਰਾਮ, ਉਹਦੇ ਵਿੱਚ ਜਿਹੜੀ ਗਿਟਕਾਂ ਹੁੰਦੀਆਂ ਨੇ ਆਮਲੇ ਦੀ, ਹਰੜ ਦੀ ਔਰ ਬਹੇੜੇ ਦੀ, ਇਹ ਵਜ਼ਨ ਘਟਾ ਜਾਂਦੀਆਂ ਨੇ ਜੀ। ਇਹ ਗਿਟਕ ਵਿੱਚ ਨਹੀਂ ਕੁੱਟੀ ਜਾਂਦੀ, ਇਹ ਬਾਹਰ ਕੱਢਣੀ ਪੈਂਦੀ ਹੈ ਜੀ। ਕਰਕੇ ਫਿਰ ਇਹ ਜਿਹੜਾ ਵਜ਼ਨ ਆ, ਇਹ ਲਾਸ ਹੋ ਜਾਂਦਾ ਉਨਾ ਹੀ। ਤੇ ਇਸ ਕਰਕੇ ਇਹ ਗੱਲ ਦਾ ਖਾਸ ਧਿਆਨ ਰੱਖੇ, ਮਾਤਰਾ ਥੋੜ੍ਹੀ ਥੋੜ੍ਹੀ ਪਹਿਲਾਂ ਜ਼ਿਆਦਾ ਲਓ, ਕੁੱਟ ਕੇ ਕੱਪੜ ਛਾਣ ਕਰਕੇ ਫਿਰ ਇਹਦਾ ਵਜ਼ਨ ਕਰਨਾ ਜੀ। ਅਲੱਗ-ਅਲੱਗ ਵੈਰਾਈਟੀ ਨੂੰ ਕੁੱਟ ਕੇ ਕੱਪੜ ਛਾਣ ਕਰਕੇ ਫਿਰ ਵਜ਼ਨ ਇੱਕ ਇੱਕ ਤੋਲਾ ਪੂਰਾ ਕਰਨਾ ਜੀ। ਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਜੀ। ਮਿਸ਼ਰੀ ਜਿਹੜੀ ਬਾਅਦ ਚ ਮਿਲਾਉਣੀ ਹੈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਸ਼ੀਸ਼ੀ 'ਚ ਭਰ ਕੇ ਰੱਖੋ ਜੀ। ਤੇ ਇਹ ਜਿਹੜਾ ਅਵਪਿੱਤੀਕਰ ਚੂਰਨ ਹੈ ਜੀ, ਇਹ ਤਿਆਰ ਹੋ ਗਿਆ ਮਿੱਤਰੋ। ਤੇ ਇਹ ਚੂਰਨ ਹੈ ਜੀ ਜਿਹੜਾ, ਇਹ ਐਸਿਡਿਟੀ ਨਾਲ ਜਿਹੜੇ ਪੈਦਾ ਹੁੰਦੇ ਰੋਗ ਨੇ, ਉਹਨਾਂ ਦੀ ਸਭ ਤੋਂ ਤਕੜੀ ਦਵਾਈ ਹੈ। ਤੇ ਐਸਿਡਿਟੀ ਨੂੰ ਤਾਂ ਇਹ ਖਤਮ ਕਰਦਾ ਹੀ ਹੈ ਜੀ। ਤੇ ਇਹਦੇ ਨਾਲ ਨਾਲ ਜਿਹੜੇ ਇਹ ਤੋਂ ਪੈਦਾ ਹੋਣ ਵਾਲੇ ਰੋਗ ਨੇ, ਜਿਵੇਂ ਦਰਦ ਹੋ ਗਿਆ, ਭੁੱਖ ਘੱਟ ਲੱਗਣੀ ਹੋ ਗਈ, ਨਾੜੀਆਂ ਦਾ ਦਰਦ ਹੋ ਗਿਆ, ਬਵਾਸੀਰ ਹੋ ਗਿਆ, ਪਿਸ਼ਾਬ ਦਾ ਬੰਨ੍ਹ ਹੋ ਗਿਆ ਜਾਂ ਮਸਾਣੇ ਦੀ ਪੱਥਰੀ ਹੋ ਗਈ, ਇਹ ਚੂਰਨ ਦੇ ਨਾਲ ਨਾਸ ਹੁੰਦਾ ਜੀ। ਐਸਿਡਿਟੀ ਬਣਦੀ ਹੋਵੇ ਤਾਂ ਇਹਨੂੰ ਲਗਾਤਾਰ ਇਸਤੇਮਾਲ ਕਰੋ ਜੀ, ਔਰ 10-15 ਦਿਨ ਇਸਤੇਮਾਲ ਕਰਨ ਤੋਂ ਬਾਅਦ ਇਹਦੇ ਵਿੱਚ ਜੀ ਇਹਦਾ ਜਿਹੜਾ ਐਸਿਡਿਟੀ ਆ ਬਣਨੀ ਖਤਮ ਹੋ ਜਾਂਦੀ ਆ ਜੀ। ਦੁੱਧ ਔਰ ਦਲੀਆ ਜਾਂ ਫਰੂਟ ਇਸਤੇਮਾਲ ਕਰੇ, ਰੋਟੀ ਬੰਦ ਕਰ ਦੇਵੇ 10-15 ਦਿਨ, ਤਾਂ ਜਿਹੜੀ ਐਸਿਡਿਟੀ ਦੀ ਸਮੱਸਿਆ, ਤੇਜ਼ਾਬੀ ਮਾਦਾ ਬਣਦਾ, ਐਸਿਡਿਟੀ ਵਗੈਰਾ ਜੋ ਵੀ ਹੈ ਜੀ, ਉਹ ਖਤਮ ਹੋ ਜਾਂਦੀ ਆ। ਇਹ ਤਰੀਕਾ ਕਾਰ ਦੀ ਜੀ ਅਵਪਿੱਤੀਕਰ ਚੂਰਨ ਬਣਾਉਣ ਦਾ, ਜਿਹੜੇ ਵੀਰਾਂ ਨੂੰ ਜ਼ਰੂਰਤ ਹੈ ਉਹ ਬਣਾ ਸਕਦੇ ਨੇ ਜੀ, ਜਿਨ੍ਹਾਂ ਕੋਲੇ ਸਮਾਂ ਨਹੀਂ ਹੈ ਬਜ਼ਾਰੀ ਲੈ ਸਕਦੇ ਨੇ। ਜਿਹੜੇ ਇਹ ਕੰਮ ਨਹੀਂ ਕਰ ਸਕਦੇ ਜੀ, ਉਹ ਫਿਰ ਐਲੋਪੈਥੀ ਵਿੱਚ ਜ਼ੋਰ ਅਜ਼ਮਾਈ ਕਰਨ ਤਾਂ ਜ਼ਿਆਦਾ ਬੈਟਰ ਗੱਲ ਰਹੂ ਜੀ। ਅਸੀਂ ਤਾਂ ਇਹੀ ਕਹਿ ਰਹੇ ਹਾਂ ਜੀ, ਆਯੁਰਵੈਦ ਮਹਾਨ ਪੱਧਤੀ ਹੈ ਜੀ ਇੱਥੋਂ ਦੀ। ਇਹਦੇ ਵਿੱਚ ਮਗਨ ਰਹਿਣਾ ਚਾਹੀਦਾ, ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਜੋ ਰਿਸ਼ੀਆਂ ਮੁਨੀਆਂ ਨੇ ਇੱਥੇ ਭਾਰਤ ਵਰਸ਼ ਦੇ ਲੋਕਾਂ ਨੂੰ ਇਹਨਾਂ ਚੀਜ਼ਾਂ ਨਾਲ ਨਿਵਾਜਿਆ, ਉਸ ਚੀਜ਼ ਦੀ ਕਦਰ ਕਰਨੀ ਚਾਹੀਦੀ ਹੈ, ਨਾ ਕਿ ਅੰਗਰੇਜ਼ਾਂ ਦੀ ਗੁਲਾਮੀ ਕਰਨੀ ਚਾਹੀਦੀ ਹੈ ਜੀ। ਸਭ ਤੋਂ ਬੜੀ ਪੱਧਤੀ ਲੀਡਰਾਂ ਨੇ ਨਾਸ ਕੀਤਾ ਹੋਇਆ ਜੀ। ਇਸ ਚੀਜ਼ ਨੂੰ ਪ੍ਰਫੁੱਲਤ ਨਹੀਂ ਕਰਦੇ। ਸਿਰਫ ਇਹਨਾਂ ਲੋਕਾਂ ਨੂੰ, ਇਹ ਭਾਰਤ ਵਰਸ਼ ਦੇ ਜਿਹੜੇ ਲੋਕ ਨੇ, ਗੁਲਾਮੀ ਪ੍ਰਸਤ ਲੋਕ ਨੇ, ਇਹਨਾਂ ਨੂੰ ਗੁਲਾਮੀ ਹੀ ਚੰਗੀ ਲੱਗਦੀ ਹੈ। ਨਾ ਤਾਂ ਇਹ ਇੱਥੇ ਦੀ ਜੁੱਤੀ ਪਾ ਕੇ ਰਾਜੀ ਨੇ, ਨਾ ਇੱਥੇ ਦੇ ਇਹਨਾਂ ਨੂੰ ਖਾਣਾ ਪੀਣਾ ਚੰਗਾ ਲੱਗਦਾ। ਹੁਣ ਨਵੇਂ ਹੀ ਖਾਣੇ ਚੱਲ ਪਏ, ਪੀਜ਼ੇ, ਬਰਗਰ, ਸੈਂਡਵਿਚ, ਫਲਾਣਾ ਵਿੱਚ, ਇਮਕਾ ਵਿੱਚ, ਢਿਮਕਾ ਵਿੱਚ, ਔਰ ਸਿਹਤ ਦਾ ਬੁਰਾ ਹਾਲ ਹੁੰਦਾ ਜਾ ਰਿਹਾ। ਪਿੱਛੇ ਮੁੜਨਾ, ਭਾਵੇਂ ਅੱਜ ਮੁੜ ਲਿਓ, ਭਾਵੇਂ 50 ਸਾਲਾਂ ਨੂੰ ਮੁੜ ਲਿਓ, ਇਹ ਮੁੜਨਾ ਪੈਣਾ। ਜਦ ਤੱਕ ਇਹਦੇ ਬਾਰੇ ਸੋਚੋਗੇ, ਜਦ ਤੱਕ ਟਨ ਟਨ ਗੋਪਾਲ ਹੋ ਜਾਣੀ ਆ ਜੀ। ਠੀਕ ਹੈ ਜੀ, ਆਯੁਰਵੈਦ ਨੂੰ ਸਮਝੋ, ਇਹਨੂੰ ਆਪਣੇ ਘਰਾਂ 'ਚ ਲਾਗੂ ਕਰੋ, ਰਸੋਈਆਂ 'ਚ ਰੱਖੋ ਇਹ ਚੀਜ਼ਾਂ। ਆਮ ਘਰਾਂ ਵਿੱਚ ਯੂਜ਼ ਹੋਣ ਵਾਲੀਆਂ ਚੀਜ਼ਾਂ ਤੋਂ ਹੀ ਤੰਦਰੁਸਤੀ ਪ੍ਰਾਪਤ ਹੁੰਦੀ ਹੈ ਜੀ। ਬਾਕੀ ਵਾਤਾਵਰਨ ਦਾ ਖਿਆਲ ਰੱਖਣਾ ਚਾਹੀਦਾ, ਸਾਫ਼ ਸੁਥਰਾ ਰੱਖਣਾ ਚਾਹੀਦਾ ਭਰਾਵੋ ਤੇ ਭੈਣੋ। ਇਹ ਜੀ ਇਹ ਛੋਟੀ ਜਾਣਕਾਰੀ ਤੀ, ਜਿਹੜੇ ਭਾਈਆਂ ਨੂੰ ਭੈਣਾਂ ਨੂੰ ਜਾਣਕਾਰੀ ਪਸੰਦ ਆਵੇ, ਸਾਂਭ ਕੇ ਰੱਖਿਓ ਜੀ। ਜਿਨ੍ਹਾਂ ਨੂੰ ਨਾ ਪਸੰਦ ਆਵੇ, ਉਹ ਨਾ ਦੇਖਿਓ ਜੀ। ਜਿਨ੍ਹਾਂ ਨੂੰ ਨਾ ਸਮਝ ਆਵੇ, ਵਾਰ-ਵਾਰ ਸੁਣ ਕੇ ਸਮਝਣ ਦੀ ਟਰਾਈ ਕਰਿਓ। ਜਿਹਦੀ ਫਿਰ ਵੀ ਨਾ ਗੱਲ ਬਣੇ, ਤਾਂ ਫਿਰ ਕੋਈ ਹੋਰ ਰਸਤਾ ਅਪਣਾਓ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।